ਜੀ ਮੈਂ ਪਿੰਡ ਦੇ ਵਿੱਚ ਗਈ, ਮਤਲਬ ਕਨਵਿੰਸ ਕੀਤਾ ਘਰ ਘਰ ਦੇ ਵਿੱਚ ਜਾ ਕੇ, ਪਰ ਸਭ ਨੇ ਆਪਣਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਲਾ ਰੱਖਿਆ, ਕੋਈ ਵੀ ਸਰਕਾਰੀ ਸਕੂਲ 'ਚ ਲਾਉਣ ਨੂੰ ਤਿਆਰ ਨਹੀਂ ਹੈ ਜੀ।
ਪੂਰੇ ਪਿੰਡ 'ਚ ਸਿਰਫ ਇੱਕ ਹੀ ਅਜਿਹਾ ਵਿਦਿਆਰਥੀ ਹੈ ਜਿਸ ਨੇ ਸਰਕਾਰੀ ਸਕੂਲ 'ਚ ਦਾਖਲਾ ਲਿਆ ਹੈ। ਵੱਡੀ ਬਿਲਡਿੰਗ ਹੈ, ਸ਼ਾਨਦਾਰ ਕਮਰੇ ਨੇ, ਬੈਂਚ ਨੇ, ਮਿਡ ਡੇ ਮੀਲ ਵੀ ਮਿਲਦਾ ਹੈ, ਜਿਸ ਨੂੰ ਬਣਾਉਣ ਲਈ ਇੱਕ ਮੁਲਾਜ਼ਮ ਵੀ ਬਕਾਇਦਾ ਤਾਇਨਾਤ ਕੀਤਾ ਗਿਆ ਹੈ, ਪਰ ਪੂਰੇ ਸਕੂਲ 'ਚ ਪੜ੍ਹਨ ਲਈ ਸਿਰਫ ਇੱਕ ਹੀ ਵਿਦਿਆਰਥੀ ਆਉਂਦਾ ਹੈ।
ਲੰਬਾਈ ਜਮਾ ਜਮਾ ਚੌੜਾਈ, ਲੰਬਾਈ ਜਮਾ ਚੌੜਾਈ।
ਤਾਂ ਇਹ ਸਕੂਲ ਹੈ ਬਠਿੰਡਾ ਦੇ ਪਿੰਡ ਕੋਠੇ ਬੁੱਧ ਸਿੰਘ ਵਾਲਾ ਦਾ, ਜਿੱਥੇ ਦਾ ਪ੍ਰਾਇਮਰੀ ਸਕੂਲ ਸਰਕਾਰ ਵੱਲੋਂ ਸਮਾਰਟ ਸਕੂਲ ਬਣਾਇਆ ਗਿਆ, ਪਰ ਇਸ ਦੇ ਬਾਵਜੂਦ ਵੀ ਇਸ ਸਰਕਾਰੀ ਸਮਾਰਟ ਸਕੂਲ 'ਚ ਬੱਚਿਆਂ ਦਾ ਦਾਖਲਾ ਫੀਸਦ ਉੱਪਰ ਨਾ ਉੱਠਿਆ। ਪਿੰਡ ਦਾ ਇੱਕੋ ਇੱਕ ਬੱਚਾ ਭਿੰਦਰ ਸਿੰਘ ਸਕੂਲ 'ਚ ਰੋਜ਼ਾਨਾ ਆਉਂਦਾ ਹੈ, ਪੜ੍ਹਦਾ ਹੈ ਅਤੇ ਭਿੰਦਰ ਦੇ ਜਾਂਦਿਆਂ ਹੀ ਸਕੂਲ ਖਾਲੀ ਹੋ ਜਾਂਦਾ ਹੈ। ਵਿਦਿਆਰਥੀ ਭਿੰਦਰ ਸਿੰਘ ਮੁਤਾਬਕ ਉਸ ਨੇ ਆਪਣੇ ਸਾਥੀਆਂ ਨੂੰ ਸਕੂਲ 'ਚ ਦਾਖਲਾ ਲੈਣ ਲਈ ਕਈ ਵਾਰ ਕਿਹਾ, ਪਰ ਕੋਈ ਵੀ ਸਰਕਾਰੀ ਸਕੂਲ 'ਚ ਪੜ੍ਹਨਾ ਹੀ ਨਹੀਂ ਚਾਹੁੰਦਾ।
ਰੋਲ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕੋ ਹੀ ਸਕੂਲ ਦੇ ਜੀ ਇੱਕ ਵਿਦਿਆਰਥੀ ਪੜ੍ਹ ਰਿਹਾ।
ਜੀ ਮੈਂ ਇਕੱਲਾ ਹੀ ਆਉਂਦਾ ਇੱਥੇ ਜੀ ਤਿੰਨ ਸਾਲਾਂ ਤੋਂ, ਕੋਈ ਇੱਥੇ ਲਾਗੇ ਲੱਗਦਾ ਨਹੀਂ, ਕਹਿੰਦਾ ਪੜ੍ਹਾਈ ਘੱਟ ਹੈ ਇੱਥੇ, ਸਾਰੇ ਇਹੀ ਕਹਿੰਦੇ।
ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਜੀ ਆਪ ਪਿੰਡ ਤੋਂ ਆਉਂਦਾ ਅੱਗੇ।
ਨਾਮ ਕੀ ਹੈ?
ਭਿੰਦਰ ਸਿੰਘ।
ਪਿੰਦਰ ਸਿੰਘ, ਫਿਰ ਇਕੱਲੇ ਪੜ੍ਹਾਈ ਕਰ ਰਹੇ ਹੋ ਤਿੰਨ ਸਾਲਾਂ ਤੋਂ, ਐਂ ਨਹੀਂ ਲੱਗਦਾ ਕਿ ਜਵਾਕ ਹੋਰ ਵੀ ਹੋਣੇ ਚਾਹੀਦੇ ਆ?
ਹਾਂਜੀ।
ਅਤੇ ਅਧਿਆਪਕ ਵਧੀਆ ਨੇ?
ਹਾਂਜੀ।
ਬੇਟਾ, ਤੁਸੀਂ ਨਾਲ ਆਪਣੇ ਦੋਸਤਾਂ ਯਾਰਾਂ ਨੂੰ ਕਹਿੰਦੇ ਹੋ ਕਿ ਨਹੀਂ ਲੱਗਣ ਵਾਸਤੇ ਸਕੂਲ ਵੀ ਲੱਗੋ?
ਕਹਿੰਦੇ।
ਉਹ ਕੀ ਕਹਿੰਦੇ?
ਉਹ ਕਹਿੰਦੇ ਪੜ੍ਹਾਈ ਘੱਟ ਹੈ ਜੀ।
ਪੜ੍ਹਾਈ ਘੱਟ ਹੈ।
ਤੁਹਾਨੂੰ ਕੀ ਲੱਗਦਾ, ਪੜ੍ਹਾਈ ਹੈਗੀ ਹੈ?
ਹਾਂਜੀ।
ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ ਬੇਟਾ ਸਕੂਲ? ਤੁਸੀਂ ਕਿੰਨੇ ਚਿਰ ਤੋਂ ਸਕੂਲ 'ਚ ਆ ਰਹੇ ਹੋ ਇੱਥੇ? ਕਿੰਨੇ ਚਿਰ ਤੋਂ?
ਮੈਂ ਇੱਥੇ ਪੰਜ ਸਾਲਾਂ ਤੋਂ ਆਈ ਹਾਂ।
ਪੰਜ ਸਾਲ ਤੋਂ। ਸ਼ੁਰੂ ਤੋਂ ਇੱਥੇ ਆ ਰਹੇ ਹੋ ਸਕੂਲ 'ਚ?
ਹਾਂਜੀ।
ਠੀਕ ਹੈ। ਇੱਥੋਂ ਕਿੰਨੇ ਕਿਲੋਮੀਟਰ ਤੁਸੀਂ ਆਉਂਦੇ ਹੋ ਫਿਰ? ਸਾਈਕਲ 'ਤੇ ਆਉਂਦੇ ਹੋ?
ਹਾਂਜੀ।
ਕਿੰਨੀ ਦੂਰੋਂ ਆਉਂਦੇ ਹੋ ਇੱਥੋਂ?
ਇੱਕ ਕਿਲੋਮੀਟਰ ਆਉਂਦਾ।
ਇੱਕ ਕਿਲੋਮੀਟਰ ਤੋਂ। ਅਤੇ ਕਿੱਦਾਂ ਤੁਹਾਨੂੰ ਕਿੱਦਾਂ ਲੱਗਦੀ ਹੈ ਪੜ੍ਹਾਈ?
ਚੰਗੀ ਲੱਗਦੀ।
ਇੱਥੋਂ ਦੀ ਪੜ੍ਹਾਈ ਚੰਗੀ ਲੱਗਦੀ ਹੈ, ਪਰ ਨਾਲ ਦੇ ਮੰਨਦੇ ਨਹੀਂ ਹੈਗੇ ਹੈਂ।
ਹਾਂਜੀ।
ਠੀਕ ਹੈ।
ਇਹ ਵੀ ਨਹੀਂ ਕਿ ਸਕੂਲ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ। ਸਮੇਂ ਸਿਰ ਆਉਂਦੀਆਂ ਗ੍ਰਾਂਟਾਂ ਨਾਲ ਸਕੂਲ ਨੂੰ ਆਧੁਨਿਕ ਸਹੂਲਤਾਂ ਨਾਲ ਲੈਸ ਕੀਤਾ ਗਿਆ ਹੈ। ਚੰਗੇ ਕਮਰੇ ਨੇ, ਬੈਠਣ ਲਈ ਬੈਂਚ ਨੇ, ਬੱਚਿਆਂ ਦੇ ਖੇਡਣ ਲਈ ਝੂਲੇ, ਸਭ ਕੁਝ ਸਕੂਲ 'ਚ ਮੌਜੂਦ ਹੈ, ਪਰ ਬੱਚਿਆਂ ਦੇ ਮਾਪੇ ਸ਼ਾਇਦ ਉਹਨਾਂ ਨੂੰ ਸਰਕਾਰੀ ਸਕੂਲ 'ਚ ਪੜ੍ਹਾਉਣਾ ਹੀ ਨਹੀਂ ਚਾਹੁੰਦੇ। ਹਾਲਾਂਕਿ ਸਿੱਖਿਆ ਵਿਭਾਗ ਨੇ ਇਕਲੌਤੇ ਵਿਦਿਆਰਥੀ ਨੂੰ ਪੜ੍ਹਾਉਣ ਲਈ ਬਕਾਇਦਾ ਇੱਕ ਅਧਿਆਪਕਾ ਨੂੰ ਵੀ ਤਾਇਨਾਤ ਕੀਤਾ ਹੈ।
ਹਾਂਜੀ ਮੈਮ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਇਕੱਲੇ ਬੱਚੇ ਨੂੰ ਪੜ੍ਹਾ ਰਹੇ ਹੋ, ਕਿੰਨੇ ਸਮੇਂ ਤੋਂ ਇੱਥੇ ਜੁਆਇਨਿੰਗ ਹੈ, ਕੀ ਕਹਿਣਾ ਚਾਹੋਗੇ?
ਜੀ, ਮੇਰੀ ਨਵੀਂ ਜੁਆਇਨਿੰਗ ਹੈ, ਮੈਂ ਮਈ ਦੇ ਵਿੱਚ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ। ਜਦੋਂ ਤੱਕ ਮੈਂ ਇੱਥੇ ਜੁਆਇਨ ਕੀਤਾ, ਇੱਕੀ ਬੱਚੇ ਦੀ ਐਡਮਿਸ਼ਨ ਸੀਗੀ ਜੀ।
ਅੱਛਾ।
ਹਾਂਜੀ, ਐਡਮਿਸ਼ਨ ਤਾਂ ਤਿੰਨ ਬੱਚਿਆਂ ਦੇ ਸੀਗੇ, ਪਰ ਦੋ ਬੱਚੇ ਆ ਨਹੀਂ ਰਹੇ ਸੀ ਜਿਵੇਂ ਕਿ।
ਤੇ ਅੱਛਾ।
ਹਾਂਜੀ, ਅਤੇ ਫਿਰ ਉਹਨਾਂ ਦੇ ਐਸ ਐਲ ਸੀ ਕੱਟ ਦਿੱਤੀ ਗਈ ਅਤੇ ਇੱਕ ਬੱਚਾ ਹੀ ਰੈਗੂਲਰ ਆ ਰਿਹਾ ਜੀ।
ਹਮ, ਠੀਕ ਹੈ, ਕਾਰਨ ਕੀ ਮੰਨਦੇ ਹੋ, ਬੱਚੇ ਇੱਥੇ ਕਿਉਂ ਨਹੀਂ ਆ ਰਹੇ?
ਜੀ, ਇੱਥੇ ਇੱਕ ਤਾਂ ਮਤਲਬ ਕਿ ਘਰ ਥੋੜ੍ਹੇ ਹੈ, ਮਤਲਬ ਜਨਰਲ ਘਰ ਹੈ, ਪੈਂਤੀ ਚਾਲੀ ਜਿੰਨੇ ਵੀ ਘਰ ਹੈ ਸਾਰੇ ਜਨਰਲ ਹੈ, ਸਭ ਕੋਲ ਇੱਕ ਇੱਕ ਬੱਚਾ ਹੈ ਅਤੇ ਸਭ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਜ਼ਿਆਦਾ।
ਅੱਛਾ। ਤੁਹਾਡੇ ਵੱਲੋਂ ਕਿਹੋ ਜਿਹੇ ਉਪਰਾਲੇ ਕੀਤੇ ਗਏ?
ਜੀ, ਮੈਂ ਪਿੰਡ ਦੇ ਵਿੱਚ ਗਈ, ਮਤਲਬ ਕਨਵੈਂਸ ਕੀਤਾ ਘਰ ਘਰ ਦੇ ਵਿੱਚ ਜਾ ਕੇ, ਪਰ ਸਭ ਨੇ ਆਪਣਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਲਾ ਰੱਖਿਆ, ਕੋਈ ਵੀ ਸਰਕਾਰੀ ਸਕੂਲ 'ਚ ਲਾਉਣ ਨੂੰ ਤਿਆਰ ਨਹੀਂ ਹੈ ਜੀ।
ਤੁਹਾਡੇ ਕੋਲ ਕਿਹੋ ਜਿਹੀਆਂ ਸਹੂਲਤਾਂ ਨੇ ਇੱਥੇ, ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਗੱਲ ਕਰੀਏ, ਪ੍ਰਾਈਵੇਟ ਸਰਕਾਰੀ ਸਕੂਲ ਦੇ ਵਿੱਚ?
ਜੀ, ਇੱਥੇ ਪ੍ਰਾਈਵੇਟ ਸਕੂਲ ਵਾਲੀਆਂ ਸਭ ਸਹੂਲਤਾਂ ਨੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇੱਥੇ ਪ੍ਰੋਜੈਕਟਰ ਵੀ ਲੱਗਿਆ ਹੋਇਆ ਹੈ, ਬੈਂਚ ਦੇਖੋ ਕਿੰਨੇ ਸੋਹਣੇ ਸੋਹਣੇ ਹੈ, ਇਮਾਰਤ ਵੀ ਸੋਹਣੀ ਹੈ, ਬਿਲਡਿੰਗ ਵੀ ਸੋਹਣੀ ਹੈ।
ਹਮ।
ਹਰ ਇੱਕ ਤਰ੍ਹਾਂ ਦੀ ਬੱਚੇ ਨੂੰ ਫੈਸਿਲਿਟੀ ਦਿੱਤੀ ਜਾਂਦੀ ਹੈ। ਮਿਡ ਡੇ ਮੀਲ ਦਾ ਖਾਣਾ ਵੀ ਬੱਚੇ ਨੂੰ ਬਹੁਤ ਅੱਛਾ ਤਿਆਰ ਕਰਕੇ ਦਿੱਤਾ ਜਾਂਦਾ ਹੈ। ਫੈਸਿਲਿਟੀਆਂ ਸਾਰੀਆਂ ਹੀ ਨੇ ਜੀ।
ਇੱਕ ਬੱਚੇ ਵਾਸਤੇ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ?
ਹਾਂਜੀ, ਇੱਕ ਬੱਚੇ ਵਾਸਤੇ ਵੀ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਲੋਕਾਂ ਨੂੰ ਇਹ ਅਪੀਲ ਹੈ, ਪਿੰਡ ਦੇ ਲੋਕਾਂ ਨੂੰ, ਕਿ ਸਕੂਲ ਦੇ ਵਿੱਚ ਬੱਚੇ ਨੂੰ ਲਾਇਆ ਜਾਵੇ ਅਤੇ ਵੱਧ ਤੋਂ ਬੱਚੇ ਆਪਣੇ ਵੱਧ ਤੋਂ ਵੱਧ ਬੱਚੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਉਣ, ਤਾਂ ਕਿ ਜੋ ਸਕੂਲ ਹੈ ਵਧੀਆ ਤਰੀਕੇ ਨਾਲ ਚੱਲ ਸਕੇ।
ਹਮ। ਠੀਕ ਹੈ ਜੀ।
ਉਧਰ ਜਦੋਂ ਇਸ ਸੰਬੰਧੀ Central Punjab TV ਦੀ ਟੀਮ ਵੱਲੋਂ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਸਕੂਲ ਪ੍ਰਤੀ ਕੋਈ ਵੀ ਘਾਟ ਨਹੀਂ ਛੱਡੀ ਗਈ, ਪਰ ਪਿੰਡ 'ਚ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਤਾਂ ਕਿ ਹੋਰ ਬੱਚੇ ਵੀ ਸਕੂਲ 'ਚ ਸਸਤੀ ਅਤੇ ਚੰਗੀ ਸਿੱਖਿਆ ਪ੍ਰਾਪਤ ਕਰ ਸਕਣ।
ਅ, ਜਿਵੇਂ ਤੁਸੀਂ ਅ, ਦੇਖਿਆ ਹੀ ਹੋਣਾ ਹੈਗਾ, ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਬੁੱਧ ਸਿੰਘ ਵਾਲਾ, ਉੱਥੇ ਬੱਚੇ ਦੀ ਗਿਣਤੀ ਇੱਕ ਹੀ ਹੈਗੀ ਹੈ, ਪਰ ਉੱਥੇ ਇੱਕ ਟੀਚਰ ਵੀ ਅਸੀਂ ਉਪਲਬਧ ਕਰਵਾਇਆ ਹੈਗਾ। ਅ, ਇਸ 'ਤੇ ਅ, ਕੋਸ਼ਿਸ਼ ਸਾਡੀ ਇਹ ਹੁੰਦੀ ਹੈਗੀ ਆ ਵੀ ਹਰੇਕ ਜਗ੍ਹਾ 'ਤੇ ਜਿੱਥੇ ਵੀ ਕੋਈ ਸਕੂਲ ਖੁੱਲ੍ਹਦਾ ਹੈ, ਉੱਥੇ ਮ, ਜੋ ਵੀ ਸਹੂਲਤ ਸਕੂਲ ਦੇ ਵਿੱਚ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾਵੇ। ਟੀਚਰ ਵੀ ਉੱਥੇ ਉਪਲਬਧ ਕਰਵਾਇਆ ਗਿਆ ਹੈ। ਕਿਤੇ ਨਾ ਕਿਤੇ ਅ, ਸਾਨੂੰ ਅ, ਇਹ ਲੱਗਦਾ ਹੈਗਾ ਵੀ ਉੱਥੇ ਦੇ ਆਸੇ-ਪਾਸੇ ਅ, ਦੇ ਜਿਹੜੇ ਘਰ ਨੇ ਜਾਂ ਮਾਤਾ ਪਿਤਾ ਨੇ, ਉਹਨਾਂ ਦੇ ਵਿੱਚ ਵੀ ਇਹ ਅਵੇਅਰਨੈਸ ਦੀ ਘਾਟ ਹੈਗੀ ਆ। ਅ, ਸ- ਮੇਰੀ ਤੁਹਾਡੇ ਰਾਹੀਂ ਇਹ ਪੁਰਜੋਰ ਅਪੀਲ ਹੈਗੀ ਆ ਸਾਰੇ ਮਾਤਾ ਪਿਤਾ ਨੂੰ, ਸਾਰਿਆਂ ਨੂੰ ਕਿ ਅ, ਅਜਿਹੇ ਜੋ ਸਰਕਾਰੀ ਸਕੂਲ ਖੁੱਲ੍ਹੇ ਆ, ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ, ਅੱਠਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈ, ਸਾਰਾ ਕੁਛ ਵੀ ਮਿਲਦਾ ਹੈਗਾ, ਤਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਸਕੂਲਾਂ ਦੇ ਵਿੱਚ ਜ਼ਰੂਰ ਦਾਖਲ ਕਰਾਇਆ ਜਾਵੇ ਤਾਂ ਕਿ ਉਹ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਆਨੰਦ ਮਾਣਨ।
ਤਾਂ ਅਕਸਰ ਇਲਜ਼ਾਮ ਲਾਏ ਜਾਂਦੇ ਨੇ ਕਿ ਸਰਕਾਰ ਸਹੂਲਤਾਂ ਨਹੀਂ ਦਿੰਦੀ, ਪਰ ਇਸ ਸਕੂਲ ਨੂੰ ਦੇਖ ਕੇ ਲੱਗਦਾ ਹੈ ਕਿ ਲੋਕ ਸਰਕਾਰੀ ਸਹੂਲਤਾਂ ਦਾ ਲਾਭ ਚੁੱਕਣਾ ਹੀ ਨਹੀਂ ਚਾਹੁੰਦੇ। ਜੋ ਮਿਲ ਰਿਹਾ ਹੈ ਉਸ ਨੂੰ ਵੀ ਲੋਕ ਕੈਸ਼ ਨਹੀਂ ਕਰਨਾ ਚਾਹੁੰਦੇ। ਹਾਲਾਂਕਿ ਮਾਪੇ ਨਾਲੋਂ ਨਾਲ ਨਿੱਜੀ ਸਕੂਲਾਂ ਤੇ ਨਜਾਇਜ਼ ਲੁੱਟ ਕਰਨ ਦੇ ਇਲਜ਼ਾਮ ਵੀ ਲਗਾਉਂਦੇ ਨੇ, ਪਰ ਦੂਜੇ ਪਾਸੇ ਕੋਈ ਵੀ ਆਪਣੇ ਬੱਚੇ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਉਣ ਨੂੰ ਤਿਆਰ ਹੀ ਨਹੀਂ। ਹਾਂ, ਜੇਕਰ ਸਰਕਾਰੀ ਅਧਿਆਪਕ ਦੀ ਨੌਕਰੀ ਮਿਲਦੀ ਹੋਵੇ ਤਾਂ ਉਹੀ ਮਾਪੇ ਸਭ ਤੋਂ ਅੱਗੇ ਖੜੇ ਨਜ਼ਰ ਆਉਣਗੇ। ਬਠਿੰਡਾ ਤੋਂ ਮਨੀਸ਼ ਚੌਹਾਨ, Central Punjab TV.